ਮੁਹਾਲੀ ਤੋਂ ਬਲ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਮੁਹਾਲੀ ਦੇ ਚੱਪੜ ਚਿੜੀ ਦੇ ਵਿੱਚ ਇੱਕ ਗੈਂਗਸਟਰ ਨੂੰ ਪੁਲਿਸ ਨੇ ਕਾਬੂ ਕੀਤਾ ਹੈ ਇਹ ਗੈਂਗਸਟਰ ਦੱਸਿਆ ਜਾ ਰਿਹਾ ਹੈ ਕਿ ਨਾਮੀ ਗਾਇਕ ਦੀ ਰੈਕੀ ਕਰਨ ਆਇਆ ਸੀ ਜਿੱਥੇ ਕਿ ਸੀਐਸਟਾਫ ਇਸ ਗੈਂਗਸਟਰ ਦੇ ਪਿੱਛੇ ਜਿਹੜਾ ਲੱਗਿਆ ਹੋਇਆ ਸੀ ਦੱਸਿਆ ਜਾ ਰਿਹਾ ਹੈ ਕਿ ਸੀਐਸਟਾਫ ਕੋਲ ਇਨਪੁੱਟ ਸੀ ਇਸ ਗੈਂਗਸਟਰ ਦੀ ਗੈਂਗਸਟਰ ਦਾ ਨਾਮ ਬਨਵਾਜ ਦੱਸਿਆ ਜਾ ਰਿਹਾ ਹੈ ਜੋ ਕਿ ਜਿਹੜਾ ਸ਼ਿਆਰਪੁਰ ਦੀ ਪੁਲਿਸ ਨੂੰ ਵੀ ਇਹ ਗੈਂਗਸਟਰ ਜਿਹੜਾ ਲੜਿੰਦਾ ਸੀ ਜੋ ਕਿ ਸ਼ਾਰ ਸ਼ਟਰ ਹੈ ਜੋ ਕਿ ਪਹਿਲਾਂ ਵੀ ਕਈ ਵਾਰ ਰੈਕੀ ਕਰਕੇ ਕਈ ਲੋਕਾਂ ਦੇ ਉੱਤੇ ਹਮਲਾ ਕਰ ਚੁੱਕਾ ਹੈ ਤਾਂ ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਮੋਹਾਲੀ ਚੱਪਰਚਿੜੀ ਦੇ ਏਰੀਆ ਦੇ ਵਿੱਚ ਇਹ ਗੈਂਗਸਟਰ ਜਦੋਂ ਘੁੰਮ ਰਿਹਾ ਸੀ ਤਾਂ ਸੀਐਸਟਾਫ ਦੀਆਂ ਗੱਡੀਆਂ ਜਦੋਂ ਇਸ ਗੈਂਗਸਟਰ ਦੇ ਪਿੱਛੇ ਲੱਗੀਆਂ ਹੋਈਆਂ ਸੀ ਤਾਂ ਉਹਨਾਂ ਨੇ ਜੋ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਗੈਂਗਸਟਰ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਸੀਐਸਟਾਫ ਦੇ ਵੱਲੋਂ ਇਸ ਗੈਂਗਸਟਰ ਦੇ ਗਿੱਟਿਆਂ ਦੇ ਵਿੱਚ ਗੋਲੀਆਂ ਮਾਰੀਆਂ ਨੇ ਦੱਸਿਆ ਜਾ ਰਿਹਾ ਮੌਕੇ ਦੇ ਡੈਕਟਰ ਨੂੰ ਕਾਬੂ ਕੀਤਾ ਤਾਂ ਇੱਕ ਨਾਮ ਜਿਹੜਾ ਗਾਇਕ ਇਹਨਾਂ ਦੇ ਨਿਸ਼ਾਨੇ ਦੇ ਉੱਤੇ ਸੀ ਜੋ ਕੀ ਰੈਕੀ ਕਰਨਾ ਆ ਸੀ ਭਿੱਜਦੇ ਵੀ ਦੱਸਦ ਨੇ ਆ ਬਿੱਤੇ ਦਿਨੀ ਹੀ ਗੀਤਕਾਰ ਦੇ ਉੱਤੇ ਵੀ ਜਿਹੜੀਆਂ ਗੋਲੀਆਂ ਚਲਾੜ ਦੀ ਕੋਸ਼ਿਸ਼ ਜਿਹੜੀਆਂ ਕੁਝ ਗੈਂਗਸਟਰ ਨੇ ਕੀਤੀਆਂ ਸੀ ਉਸ ਤੋਂ ਬਾਅਦ ਦੂਜੀ ਘਟਨਾ ਜਦੋਂ ਇੱਕ ਨਾਮੀ ਗਾਇਕ ਦੀ ਰੈਕੀ ਹੋ ਰਹੀ ਸੀ ਤਾਂ ਇਸ ਨੂੰ ਲੈ ਕੇ ਮੌਕੇ ਤੇ ਸੀਐਸਟਾਫ ਵੱਲੋਂ ਉਸ ਗੈਂਗਸਟਰ ਨੂੰ ਕਾਬੂ ਕੀਤਾ ਜੋ ਕਿ ਯੂਪੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਜਿਸ ਦਾ ਨਾਮ ਬਦਵਾਰੀ ਹੈ ਜੋ ਕਿ ਕਾਫੀ ਲੜਿੰਦਾ ਪੁਲਿਸ ਨੂੰ ਸੀ ਕਈ ਮੁਕਦਮੇ ਹੁਣ ਤੱਕ ਜਿਹੜੇ ਇਸ ਗੈਂਗਸਟਰ ਦੇ ਉੱਤੇ ਦਰਜ ਨੇ ਤਾਂ ਇਸ ਨੂੰ ਲੈ ਕੇ ਐਸਐਸਪੀ ਮੁਹਾਰੀ ਵੱਲੋਂ ਇਸ ਬਾਰੇ ਕੀ ਕਿਹਾ ਤੁਸੀਂ ਉਹ ਵੀ ਸੁਣ ਆ ਅੱਜ ਸਾਨੂੰ ਸਾਡੀ ਜਿਹੜੀ ਸੀਏ ਦੀ ਟੀਮ ਹੈ ਸਾਨੂੰ ਇੱਕ ਇਨਫੋਰਮੇਸ਼ਨ ਸਿਗੀ ਕਿ ਇੱਕ ਕੋਈ ਦੋ ਬੰਦੇ ਜਿਹੜੇ ਹੈਗੇ ਆ ਉਹ ਰੈਕੀ ਕਰ ਰਹੇ ਨੇ ਕਿਸੇ ਸਿੰਗਰ ਦੀ ਤਾਂ ਤੇ ਉਹ ਇੱਕ ਮੋਟਰਸਾਈਕਲ ਦੇ ਉੱਤੇ ਘੁੰਮ ਰਹੇ ਨੇ ਸਾਡੀ ਇਮੀਡੀਏਟਲੀ ਟੀਮ ਸੀ ਜਿਹੜੀ ਹੈਗੀ ਐਕਟੀਵੇਟ ਹੋ ਗਈਆਂ ਤੇ ਉਹਦੀ ਸਰਚ ਜਿਹੜੀ ਹੈਗੀ ਇਸ ਏਰੀਆ ਦੇ ਵਿੱਚ ਸ਼ੁਰੂ ਕਰ ਦਿੱਤੀ ਤਾਂ ਇਹ ਸਰਚ ਦੌਰਾਨ ਜਦੋਂ ਇੱਕ ਮੋਟਰਸਾਈਕਲ ਜਦੋਂ ਆ ਰਿਹਾ ਸੀਗਾ ਤਾਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਰੁਕਣ ਦੀ بجائے ਉਹਨੇ ਮੋਟਰਸਾਈਕਲ ਭਜਾ ਲਿਆ ਤੇ ਪਛਾਣਦੇ ਪਛਾਣਦੇ ਨੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਜਿਹੜੀ ਸੀਗੀ ਉਹ ਕੀਤੀ ਉਹਨੇ ਕਰੀਬ ਹਜੇ 1-2 ਰਾਉਂਡ ਜੀ ਫਾਇਰ ਕੀਤੇ ਸੀਗਾ ਤਾਂ ਇਮੀਡੀਏਟਲੀ ਜਵਾਬ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਤਾਂ ਇੱਕ ਜਿਹੜਾ ਸੀਗਾ ਬੁਲੇਟ ਉਹਦੇ ਲੈਗ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਉਸ ਬੰਦੇ ਨੂੰ ਜਿਹੜਾ ਹੌਸੇਵਲ ਹਸਪਤਾਲ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਟਾਈਮ ਤੇ ਜੇਰੇ ਇਲਾਜ ਹੈ ਜਿਹੜਾ ਦੂਸਰਾ ਬੰਦਾ ਸੀ ਉਹ ਮੌਕੇ ਤੋਂ ਭੱਜ ਗਿਆ ਉਹਦੀ ਜਿਹੜੀ ਸਰਚ ਹੈ ਉਹ ਸਾਡੀ ਪੁਲਿਸ ਪਾਰਟੀ ਵੱਲੋਂ ਇਮੀਡੀਏਟਲੀ ਜੀ ਚੱਲ ਰਹੀ ਹੈ ਕਿਹੜੇ ਗੈਂਗਰਸ ਬੰਦੇ ਦੱਸਿਆ ਜਾ ਰਿਹਾ ਹੈ ਇਹ ਹਜੇ ਅਸੀਂ ਪ੍ਰੀਲੀਮਰੀ ਜਿਹੜੀ ਪੁੱਛਗਿੱਛ ਕੀਤੀ ਹੈ ਉਸ ਦੇ ਮੁਤਾਬਕ ਇਹ ਬਨਵਾਰੀ ਪਾਲ ਨਾਮ ਦਾ ਬੰਦਾ ਹੈ ਜਿਹੜਾ ਕਿ ਆਗਰਾ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਅੱਗੇ ਕੌਸ਼ਲ ਗੈਂਗ ਨਾਲ ਸੰਬੰਧਿਤ ਹੈ ਤੇ ਇਸ ਦੇ ਨਾਲ ਨਾਲ ਜਿਹੜੀ ਮਾਲਪੁਰ ਖੁਸ਼ਾਰਪੁਰ ਵਿਖੇ ਕਰੀਬ 15 ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਜਿਹੜੀ ਇੱਕ ਪੈਰਲੀ ਅਗਲੇ ਦਿਨ ਸਿਕਰਮੈਂਟੋ ਵੀ ਫਾਇਰਿੰਗ ਹੋਈ ਸੀ ਉਹ ਜਿਹੜੇ ਤਿੰਨ ਸ਼ੂਟਰਸ ਜਿਹੜੇ ਉਹਦੇ ਵਿੱਚ ਇਨਵੋਲਡ ਸੀਗੇ ਉਹਨਾਂ ਚੋਂ ਇੱਕ ਇਹੇ ਸੀ ਸਰ ਇੱਕ ਕੱਲ ਵੀ ਰਾਤੀ ਦੇ ਦੇਰ ਰਾਤ ਕਟਾਨੀ ਢਾਬੇ ਤੇ ਇੱਕ ਸਿੰਗਰ ਦੇ ਉੱਪਰ ਫਾਇਰਿੰਗ ਹੋਈ ਗਿਆ ਉਸ ਦਾ ਕੋਈ ਰਿਲੇਸ਼ਨ ਇਹਦਾ ਆ ਰਿਹਾ ਨਹੀਂ ਇਹ ਸੈਪਰੇਟ ਮੈਟਰ ਹੈ ਜੀ ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ ਉਸ ਕੇਸ ਦੇ ਵਿੱਚ ਵੀ ਸਾਨੂੰ ਬੜੀ ਪੋਜ਼ਿਟਿਵ ਲੀਡਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੋਈਆਂ ਤੇ ਅਸੀਂ ਬਹੁਤ ਨੇੜੇ ਹਾਂ ਉਸ ਕੇਸ ਨੂੰ ਵੀ ਟਰੈਕ ਕਰ ਰਹੇ ਹਾਂ ਸਰ ਕਿੰਨੇ ਕ ਬੰਦੇ ਸੀ ਆ ਜਿਹੜੇ ਇਸ ਇਸ ਕੇਸ ਦੇ ਵਿੱਚ ਇਹ ਦੋ ਬੰਦੇ ਸੀਗੇ ਇੱਕ ਮੌਕੇ ਤੇ ਫੜਿਆ ਗਿਆ ਹੈ ਤੇ ਇੱਕ ਜਿਹੜਾ ਹੈਗਾ ਫਰਾਰ ਹੋ ਗਿਆ ਤੇ ਉਹ ਵੀ ਚੇਤੇ ਰੌ Thank you.